ਤੁਸੀਂ ਠੇਕੇਦਾਰ ਸਾਹਿਬ ਨਾਲ ਗੱਲ ਕਰੋ, ਜੇ ਸਾਹਿਬ ਨਾਲ ਗੱਲ ਕਰੋ ਨਾ ਸਰ। ਤੁਸੀਂ ਜਿਹੜੀ ਲੱਗਣ ਦੀ ਸਰ, ਉਹਨਾਂ ਨਾਲ ਗੱਲ ਕਰੋ, ਜੇ ਸਾਹਿਬ ਨਾਲ ਗੱਲ ਕਰੋ, ਨਹਿਰੀ ਮਹਿਕਮਾ ਜੀ। ਸਰ ਔਨ ਡਿਊਟੀ ਕੋਈ ਨਹੀਂ ਸਾਨੂੰ ਭੇਜਿਆ ਸਰ। ਸਰ ਜਿਹੜੀ ਹੈਗੀ ਸਰ ਉਹੀ ਲੱਗਣ ਦੀ ਸਾਨੂੰ ਗੱਲ ਕਰੋ ਨਾ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਉਹ ਜੇਈ ਸਾਹਿਬ ਨਾਲ ਗੱਲ ਕਰੋ ਨਾ, ਠੇਕੇਦਾਰ ਸਾਹਿਬ ਨਾਲ ਗੱਲ ਕਰੋ ਸਰ। ਜਿਹੜੀ ਵੀ ਹੈਗੀ ਉਹਨਾਂ ਨਾਲ ਗੱਲ ਕੀਤੀ ਹੋਗੀ, ਉਹੀ ਲੱਗਣ ਦੀ ਸਰ।
ਮੇਰਾ ਨਾਮ ਪਰਵਿੰਦਰ ਹੈ ਜੀ। ਅਸੀਂ ਜੀ ਇਹ ਮੈਸਨ ਦਾ ਕੰਮ ਕਰ ਰਹੇ ਹਾਂ ਜੀ। ਦੇਖੋ ਜੀ, ਜੋ ਆਉਂਦਾ ਅਸੀਂ ਲਾਈ ਜਾਂਦੇ ਹਾਂ ਬਸ। ਸਾਨੂੰ ਇਹਦੇ ਨਾਲ ਨਹੀਂ ਮਤਲਬ ਕੋਈ ਚੰਗਾ ਆਉਣ ਡਿਆ, ਕੋਈ ਮਾੜਾ ਆਉਣ ਡਿਆ, ਸਾਨੂੰ ਪਤਾ ਹੀ ਨਹੀਂ ਨਾਂ ਦਾ ਭਰਾਵਾ।
ਹਾਂਜੀ।
ਭਾਜੀ, ਇੱਟਾਂ ਦੇ ਉੱਪਰੋਂ ਨਾਮ ਤੱਕ ਜਿਹੜਾ ਵਾ ਉਹ ਮਿਟਿਆ ਹੋਇਆ।
ਹਾਂਜੀ।
ਹਨਾ?
ਹਾਂਜੀ।
ਤੇ ਫਿਰ ਇੱਟ ਸਹੀ ਕਿੱਦਾਂ ਹੋਈ? ਤੁਸੀਂ ਮਿਸਤਰੀ ਜੇ।
ਮੈਂ ਭੱਠੇ ਮੇਰੀ ਗੱਲ ਸੁਣੋ, ਮੈਂ ਭੱਠੇ ਤੇ ਜਾ ਕੇ ਨਾਂ ਨਹੀਂ ਲਿਖਣੇ ਇੱਟਾਂ ਤੇ, ਠੀਕ ਆ ਜੀ? ਮੇਰੀ ਹੈਗੀ ਇੱਥੇ ਦਿਹਾੜੀ ਦਾ ਕੰਮ, ਮੇਰੇ ਚਾਰ ਬੰਦੇ ਪੰਜ ਛੇ ਦੇ ਬੈਠੇ ਆ।
ਨਹੀਂ, ਤੁਹਾਡੇ ਲਈ ਸਹੀ ਆ ਮਤਲਬ ਉਹਦਾ
ਮੇਰੇ ਬਾਅਦ ਆ ਮੈਨੂੰ ਮੈਂ ਥੋੜੀ ਲਿਖਣੇ ਇੱਟਾਂ ਤੇ ਨਾਂ ਜੀ, ਉਹ ਭੱਠੇ ਵਾਲਿਆਂ ਨੇ ਜਾ ਕੇ ਗੱਲ ਕਰੋ ਉੱਥੇ ਜਾ ਕੇ।
ਨਹੀਂ, ਉਹ ਤਾਂ ਬਾਰਿਸ਼ ਪਈ ਹੋਈ ਆ, ਇੱਟ ਜਿਹੜੀ ਸਾਰੀ ਦੋਮ ਆ ਇਹ ਅ, ਜਿੱਦਾਂ ਉੱਤੇ ਬਾਰਿਸ਼ ਪਈ।
ਇਹ ਮੈਨੂੰ ਨਹੀਂ ਪਤਾ ਬਾਰਿਸ਼ ਪਈ ਹੈ ਕਿ ਜਾਂ ਤੁਸੀਂ ਮਟਾ ਕੇ ਆਏ ਕਿ ਜਾਂ ਕੌਣ ਮਟਾ ਕੇ ਆਏ, ਮੈਨੂੰ ਨਹੀਂ ਪਤਾ ਜੀ। ਮੇਰੀ ਲੇਬਰ ਨੂੰ ਕੰਮ ਕਰਨ ਦਿਓ, ਤੁਸੀਂ ਆਪਣਾ ਕੰਮ ਕਰੋ ਜਾ ਕੇ।
ਇਹ ਜਿਹੜੇ ਖਾ ਮੌਕੇ ਦੀ ਤੁਸੀਂ ਅ, ਦੱਸਿਆ ਹੈ, ਇਹ ਸੀਮੈਕਸ ਕੰਪਨੀ ਵੱਲੋਂ ਖਾਲ ਬਣਾਏ ਜਾ ਰਹੇ ਨੇ। ਹਾਂਜੀ, ਜੇ ਉਹ ਮੈਨੂੰ ਮੇਰੇ ਧਿਆਨ ਵਿੱਚ ਆਇਆ ਵੀ ਇੱਟ ਮਾੜੀ ਆ ਰਹੀ ਹੈ, ਇਹਨੂੰ ਆਪਾਂ ਤੁਰੰਤ ਮਾਰਕਿੰਗ ਕਰਾ ਕੇ ਵਾਪਸ ਕਰਾਵਾਂਗੇ ਤੇ ਏ ਕਲਾਸ ਬ੍ਰਿਕ ਨਾਲ ਦਾ ਕੰਮ ਸ਼ੁਰੂ ਉਹ ਡਿਸਮੈਂਟਲ ਕਰਾਵਾਂਗੇ। ਮੈਂ ਉਹੀ ਤੁਹਾਨੂੰ ਜਿੱਦਾਂ ਦੱਸਿਆ ਵਾ, ਜਿਹੜੀ ਲੋ ਕੁਆਲਿਟੀ ਦੀ ਇੱਟ ਆਈ ਹੈ ਉਹ ਆਪਾਂ ਵਾਪਸ ਕਰਾਂਗੇ ਤੇ ਠੇਕੇਦਾਰ ਨੂੰ ਸਖਤ ਹਦਾਇਤ ਦੇ ਦੇਵਾਂਗੇ ਵੀ ਏ ਕਲਾਸ ਬ੍ਰਿਕ ਕੰਮ ਵਿੱਚ ਵਰਤੀ ਜਾਵੇ। ਬਿਲਕੁਲ ਜੀ, ਆਪਾਂ ਪਹਿਲੇ ਵੀ ਇਹਦਾ ਜੋ ਸੀਗੀ ਮੈਂ ਇੰਸਪੈਕਸ਼ਨ ਕੀਤੀ ਸੀਗੀ, ਲੋ ਕੁਆਲਿਟੀ ਬ੍ਰਿਕ ਆਈ ਸੀਗੀ ਤੇ ਆਪਾਂ ਨਾਲੋਂ ਨਾਲ ਹੀ ਕੰਮ ਵਿੱਚ ਨਹੀਂ ਵਰਤੀ ਗਈ ਤੇ ਨਾਲੋਂ ਨਾਲ ਹੀ ਆਪਾਂ ਵਾਪਸ ਕੀਤੀ ਸੀਗੀ। ਸੀਮੈਕਸ ਵਾਲਿਆਂ ਕੋਲ ਜੀ ਇਹ ਖਾਲਾ ਜਿਹੜਾ ਹੈਗਾ ਵਾ ਤੀਹ ਕੁ ਲੱਖ ਦਾ ਹੈਗਾ ਜੀ, ਉਹ ਵੀ ਪੰਜਾਹ ਸੱਠ ਲੱਖ ਦਾ ਹੈਗਾ ਜੀ। ਨਹੀਂ, ਸਰਕਾਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ ਜੀ ਆਪਾਂ, ਜੋ ਵੀ ਕੰਮ ਹੋਏਗਾ ਐਸ ਪਰ ਸਪੈਸੀਫਿਕੇਸ਼ਨ।